ਇੱਕ ਕੁੜੀ ਨੂੰ ਸੁਪਨੇ ਦੇ ਵਿੱਚ ਗਰਭਵਤੀ ਔਰਤ ਤੇ ਉਸ ਦਾ ਬੱਚਾ ਬਾਰ-ਬਾਰ ਦਿਖਾਈ ਦਿੰਦੇ ਨੇ। ਉਹ ਉਸ ਨਾਲ ਗੱਲ ਵੀ ਕਰਿਆ ਕਰਦੇ, ਇੱਥੋਂ ਤੱਕ ਕਿ ਉਹ ਲੜਕੀ ਖੁਦ ਨੀਂਦ ਦੇ ਵਿੱਚ ਉਹਨਾਂ ਨਾਲ ਗੱਲ ਕਰਦੇ ਹੋਏ ਬਾਹਰ ਤੱਕ ਸੁਣਾਈ ਦਿੰਦੀ ਸੀ। ਫਿਰ ਉਸ ਦੀ ਡਰ ਦੇ ਕਾਰਨ ਅੱਖ ਖੁੱਲਦੀ ਤੇ ਉਹ ਪਸੀਨੋ ਪਸੀਨੀ ਹੋ ਜਾ ਕਰਦੀ ਤੇ ਘਰ ਵਾਲੇ ਉਸ ਤੋਂ ਪੁੱਛਦੇ ਕਿ ਸੁਪਨੇ ਦੇ ਵਿੱਚ ਤੂੰ ਅਜਿਹਾ ਕੀ ਦੇਖਿਆ ਕਿ ਤੇਰੇ ਨਾਲ ਅਜਿਹਾ ਹੋਣ ਚੁੱਕਿਆ? ਪਰ ਉਹ ਹਮੇਸ਼ਾ ਹੀ ਆਪਦੀ ਗੱਲ ਆ ਜਿਹੜੀ ਉਹ ਟਾਲ ਦਿਆ ਕਰਦੀ ਸੀ। ਅਜਿਹਾ ਕਰਦੇ ਕਈ ਮਹੀਨਿਆਂ ਤੱਕ ਦਾ ਸਮਾਂ ਲੰਘ ਗਿਆ ਤੇ ਫਿਰ ਕੁਝ ਅਜਿਹਾ ਹੁੰਦਾ ਕਿ ਉਹ ਲੜਕੀ ਕਹਿੰਦੀ ਆ ਕਿ ਹੁਣ ਮੈਨੂੰ ਸੱਚ ਦੱਸਣਾ ਹੀ ਪਊਗਾ। ਫਿਰ ਉਹ ਆਪਦੀ ਮਾਂ ਨੂੰ ਇੱਕ ਅਜਿਹਾ ਸੱਚ ਦੱਸਦੀ ਹੈ ਕਿ ਉਸਦੀ ਮਾਂ ਦੇ ਪੈਰਾਂ ਥੱਲੋਂ ਜ਼ਮੀਨ ਨਿਕਲ ਗਈ। ਫਿਰ ਇਹੀ ਗੱਲ ਸੀਜੀਐਮ ਕੋਰਟ ਤੱਕ ਪਹੁੰਚਦੀ ਹੈ ਤੇ ਉਸ ਲੜਕੀ ਦੇ ਕਹੇ ਅਨੁਸਾਰ ਕਬਰਸਤਾਨ ਦੇ ਵਿੱਚੋਂ ਇੱਕ ਕਬਰ ਨੂੰ ਪੱਟਿਆ ਜਾਂਦਾ ਤੇ ਇਹ ਕਬਰ ਇੱਕ ਗਰਭਵਤੀ ਔਰਤ ਦੀ ਸੀ। ਇਸ ਤੋਂ ਬਾਅਦ ਸੀਜੀਐਮ ਕੋਰਟ ਦੇ ਹੁਕਮਾਂ ਤੇ ਉਸ ਦਾ ਪੋਸਟਮਾਰਟਮ ਕੀਤਾ ਜਾਂਦਾ ਤੇ ਫਿਰ ਜੋ ਸੱਚ ਸਾਹਮਣੇ ਆਇਆ, ਉਸ ਨੇ ਸਭ ਦੇ ਰੌਂਗਟੇ ਖੜੇ ਕਰਤੇ ਤੇ ਜਿਨ੍ਹਾਂ ਰਿਸ਼ਤਿਆਂ ਦੇ ਉੱਤੇ ਅਸੀਂ ਇੰਨਾ ਵਿਸ਼ਵਾਸ ਕਰਦੇ ਹਾਂ, ਉਹ ਇਸ ਤਰ੍ਹਾਂ ਕਿਵੇਂ ਕਰ ਸਕਦੇ ਨੇ? ਉੱਤਰ ਪ੍ਰਦੇਸ਼ ਦਾ ਇੱਕ ਜ਼ਿਲ੍ਹਾ ਮਾਊ ਤੇ ਇੱਥੋਂ ਦਾ ਇੱਕ ਪਿੰਡ ਆ ਨਾਦੀਪੁਰਾ। ਸੀਜੀਐਮ ਦੇ ਆਦੇਸ਼ ਦੇ ਉੱਤੇ ਪੁਲਿਸ, ਤਹਿਸੀਲਦਾਰ ਤੇ ਹੋਰ ਕਰਮਚਾਰੀ ਇਸ ਪਿੰਡ ਦੇ ਕਬਰਸਤਾਨ ਦੇ ਵਿੱਚ ਪਹੁੰਚਦੇ ਨੇ ਇੱਕ ਬਲਡੋਜ਼ਰ ਲੈ ਕੇ। ਪਿੰਡ ਵਾਲਿਆਂ ਨੇ ਜਦੋਂ ਪੁੱਛਿਆ ਤਾਂ ਪਤਾ ਲੱਗਿਆ ਕਿ ਇਹ ਸਭ ਉੱਥੇ ਨਾਜੀਆ ਖਾਤੂਨ ਨਾਂ ਦੀ ਔਰਤ, ਜੋ ਕਿ ਸਾਢੇ ਚਾਰ ਮਹੀਨੇ ਪਹਿਲਾਂ ਇਸ ਦੁਨੀਆ ਨੂੰ ਛੱਡ ਕੇ ਜਾ ਚੁੱਕੀ ਸੀ, ਉਸਦੀ ਕਬਰ ਨੂੰ ਪੱਟਣ ਦੇ ਲਈ ਆਏ ਨੇ। ਫਿਰ ਬਲਡੋਜ਼ਰ ਚੱਲਦਾ ਤੇ ਛੱਬੀ ਸਤਾਈ ਮਿੰਟ ਬਾਅਦ ਉਸ ਚੋਂ ਨਾਦੀਆ ਨੂੰ ਕੱਢ ਲਿਆ ਜਾਂਦਾ ਤੇ ਫਿਰ ਇੱਥੋਂ ਬਾਈ ਕਿਲੋਮੀਟਰ ਦੂਰ ਸਰਕਾਰੀ ਮਰਚਰੀ ਤੱਕ ਉਸ ਨੂੰ ਪਹੁੰਚਾਇਆ ਜਾਂਦਾ, ਜਿੱਥੇ ਪੂਰੇ ਛੇ ਘੰਟੇ ਤੱਕ ਡਾਕਟਰਸ ਦੇ ਦੁਆਰਾ ਉਸ ਦੀ ਵੀਡੀਓਗ੍ਰਾਫੀ ਕਰਕੇ ਪੋਸਟਮਾਰਟਮ ਕੀਤਾ ਜਾਂਦਾ। ਹੁਣ ਤੱਕ ਇਹ ਗੱਲ ਆਸ-ਪਾਸ ਦੇ ਪਿੰਡਾਂ ਤੱਕ ਪਹੁੰਚ ਚੁੱਕੀ ਸੀ ਤੇ ਨਾਲ ਹੀ ਮੀਡੀਆ ਤੱਕ ਵੀ। ਸਭ ਇਹ ਜਾਣਨਾ ਚਾਹੁੰਦੇ ਸੀ ਕਿ ਆਖਰਕਾਰ ਉਸ ਨੂੰ ਉੱਥੋਂ ਕੱਢਿਆ ਕਿਉਂ ਗਿਆ। ਫਿਰ ਇੱਕ ਇਸ਼ਾਰਾ ਉਸ ਕੁੜੀ ਦੇ ਵੱਲ ਹੁੰਦਾ, ਉੱਥੇ ਹੀ ਜੋ ਖੜੀ ਹੋਈ ਸੀ। ਸਾਰੇ ਮੀਡੀਆ ਵਾਲੇ ਉਸ ਲੜਕੀ ਨੂੰ ਆਸ-ਪਾਸ ਤੋਂ ਘੇਰ ਲੈਂਦੇ ਨੇ ਤੇ ਆਪਦੇ ਕੈਮਰਿਆਂ ਦੇ ਮੂੰਹ ਉਸ ਦੇ ਵੱਲ ਘੁਮਾ ਲੈਂਦੇ ਨੇ ਤੇ ਫਿਰ ਉਸ ਲੜਕੀ ਦੇ ਦੁਆਰਾ ਦੱਸਣਾ ਸ਼ੁਰੂ ਕੀਤਾ ਜਾਂਦਾ ਕਿ ਅੱਜ ਤੋਂ ਸਾਢੇ ਚਾਰ ਸਾਲ ਪਹਿਲਾਂ ਉਸ ਦੀ ਭੈਣ ਦਾ ਵਿਆਹ ਮੁਹੰਮਦਪੁਰ ਦੇ ਵਿੱਚ ਰਹਿਣ ਵਾਲੇ ਆਯੂਫ ਦੇ ਨਾਲ ਹੋਇਆ ਸੀ। ਸ਼ੁਰੂਆਤ 'ਚ ਉਹ ਆਪਣੀ ਭੈਣ ਦੇ ਘਰ ਵੀ ਜਾਇਆ ਕਰਦੀ ਸੀ, ਜੀਜਾ ਵੀ ਉਸ ਦੇ ਨਾਲ ਮਜ਼ਾਕ ਵਗੈਰਾ ਕਰਿਆ ਕਰਦਾ ਸੀ। ਪਰ ਹੌਲੀ-ਹੌਲੀ ਉਸ ਦੀ ਹਿੰਮਤ ਵੱਧਦੀ ਗਈ ਤੇ ਉਸ ਦੀ ਛੇੜਛਾੜ ਇੱਕ ਜੀਜਾ ਸਾਲੀ ਦੇ ਰਿਸ਼ਤੇ ਤੋਂ ਵੀ ਜ਼ਿਆਦਾ ਬਾਹਰ ਜਾਣੀ ਸ਼ੁਰੂ ਹੋ ਚੁੱਕੀ ਸੀ। ਉਹ ਉਸ ਦੇ ਹੱਥ ਨੂੰ ਝਟਕਦੀ, ਉਸ ਤੋਂ ਦੂਰ ਰਹਿਣ ਦੀ ਕੋਸ਼ਿਸ਼ ਕਰਦੀ, ਪਰ ਉਸ ਦਾ ਜੀਜਾ ਉਸ ਨਾਲ ਇਵੇਂ ਪੇਸ਼ ਆਉਂਦਾ ਕਿ ਜਿਵੇਂ ਉਸ ਦਾ ਹੱਕ ਜਿਵੇਂ ਉਸ ਦੀ ਵੱਡੀ ਭੈਣ ਦੇ ਉੱਤੇ ਆ, ਉਸ ਤੇ ਵੀ ਉਸੇ ਤਰ੍ਹਾਂ ਹੋਵੇ ਤੇ ਉਹ ਬਿਲਕੁਲ ਇਸੇ ਤਰ੍ਹਾਂ ਨਾਲ ਉਸ ਨਾਲ ਪੇਸ਼ ਆਇਆ ਕਰਦਾ ਸੀ। ਸਮਾਂ ਹੌਲੀ-ਹੌਲੀ ਅੱਗੇ ਵਧਦਾ ਗਿਆ। ਇਸ ਤੋਂ ਬਾਅਦ ਜੁਲਾਈ ਦੋ ਹਜ਼ਾਰ ਚੌਵੀ ਦਾ ਸਮਾਂ ਆਉਂਦਾ, ਉਹ ਦੋਨੋਂ ਜੀਜਾ ਤੇ ਸਾਲੀ ਦੋਨੋਂ ਦਵਾਈ ਲੈਣ ਦੇ ਲਈ ਬਾਹਰ ਜਾਂਦੇ ਨੇ, ਪਰ ਲੌਟਦੇ ਸਮੇਂ ਉਸ ਦਾ ਜੀਜਾ ਉਸ ਨੂੰ ਕਹਿੰਦਾ ਕਿ ਮੈਂ ਬਹੁਤ ਜ਼ਿਆਦਾ ਥੱਕ ਚੁੱਕਿਆ, ਕਿਉਂ ਨਾ ਥੋੜਾ ਆਰਾਮ ਕਰ ਲਿਆ ਜਾਵੇ। ਤੇ ਇਸੇ ਕਰਕੇ ਜਾਂ ਫਿਰ ਇਸੇ ਬਹਾਨੇ ਤੇ ਉਹ ਉਸ ਨੂੰ ਇੱਕ ਹੋਟਲ ਦੇ ਵਿੱਚ ਲੈ ਗਿਆ। ਫਿਰ ਉੱਥੇ ਉਸ ਦੇ ਨਾਲ ਸਭ ਕੁਝ ਕੀਤਾ ਜਾਂਦਾ, ਵੀਡੀਓ ਵੀ ਬਣਾਉਂਦਾ ਤੇ ਉਸ ਨੂੰ ਕਹਿੰਦਾ ਕਿ ਜੇ ਤੂੰ ਕਿਸੇ ਨਾਲ ਕੁਝ ਵੀ ਦੱਸਿਆ ਜਾਂ ਕੁਝ ਵੀ ਚੀਜ਼ ਸਾਂਝੀ ਕੀਤੀ ਤਾਂ ਮੈਂ ਤੇਰਾ ਇਹ ਵੀਡੀਓ ਸੋਸ਼ਲ ਮੀਡੀਆ ਤੇ ਪਾ ਦੂੰਗਾ, ਤੇਰੇ ਮਾਂ-ਬਾਪ, ਭੈਣ ਭਰਾ ਸਭ ਦੀ ਸਮਾਜ ਦੇ ਵਿੱਚ ਬੇਇੱਜ਼ਤੀ ਹੋ ਜਾਊਗੀ ਜੇ ਤੂੰ ਚੁੱਪ ਰਹੇ ਤਾਂ ਠੀਕ ਆ, ਨਹੀਂ ਦੇਖ ਲਾ। ਇਸ ਤੋਂ ਬਾਅਦ ਥੋੜਾ ਸਮਾਂ ਹੋਰ ਗੁਜ਼ਰਦਾ ਤੇ ਨਵੰਬਰ ਦੋ ਹਜ਼ਾਰ ਚੌਵੀ ਦਾ ਸਮਾਂ ਆਉਂਦਾ ਤੇ ਉਸ ਦੀ ਭੈਣ ਪ੍ਰੈਗਨੈਂਟ ਹੋ ਜਾਂਦੀ ਆ ਤੇ ਫਿਰ ਘਰ 'ਚ ਕੰਮ ਕਰਨ ਲਈ ਉਸ ਦੇ ਦੁਆਰਾ ਆਪਣੀ ਛੋਟੀ ਭੈਣ ਨੂੰ ਬੁਲਾਇਆ ਜਾਂਦਾ, ਪਰ ਉਸ ਦੇ ਦੁਆਰਾ ਸਾਫ਼-ਸਾਫ਼ ਮਨਾ ਕਰ ਦਿੱਤਾ ਜਾਂਦਾ ਕਿ ਉਹ ਨਹੀਂ ਜਾਊਗੀ। ਉਸ ਤੋਂ ਪੁੱਛਿਆ ਜਾਂਦਾ ਕਿ ਤੂੰ ਜਾਣਾ ਕਿਉਂ ਨਹੀਂ ਚਾਹੁੰਦੀ, ਤਾਂ ਉਹ ਕੋਈ ਸਾਫ਼ ਵਜ੍ਹਾ ਨਹੀਂ ਦੱਸਦੀ। ਪਰ ਜਦੋਂ ਉਸ ਦੀ ਮਾਂ ਤੇ ਵੱਡੀ ਭੈਣ ਵੱਲੋਂ ਜਿੱਦ ਕੀਤੀ ਜਾਂਦੀ ਹੈ ਤਾਂ ਉਹ ਚਲੀ ਜਾਂਦੀ ਹੈ। ਫਿਰ ਇੱਕ ਦਿਨ ਜਦੋਂ ਘਰ ਦੇ ਵਿੱਚ ਕੋਈ ਵੀ ਮੌਜੂਦ ਨਹੀਂ ਸੀ ਤਾਂ ਉਸ ਦਾ ਜੀਜਾ ਉਸ ਨੂੰ ਉਹ ਵੀਡੀਓ ਦਿਖਾ ਕੇ ਦੁਬਾਰਾ ਤੋਂ ਬਲੈਕਮੇਲ ਕਰਦਾ ਤੇ ਫਿਰ ਤੋਂ ਜਦੋਂ ਉਹ ਉਸ ਦੇ ਨਾਲ ਇਹ ਸਭ ਕੁਝ ਕਰ ਰਿਹਾ ਸੀ ਤਾਂ ਉਸ ਦੀ ਭੈਣ ਆ ਜਾਂਦੀ ਆ। ਉਸ ਦੇ ਦੁਆਰਾ ਆਪਦੇ ਪਤੀ ਨਾਲ ਝਗੜਾ ਕਰਨਾ ਸ਼ੁਰੂ ਕਰ ਦਿੱਤਾ ਜਾਂਦਾ, ਉਸ ਦਾ ਪੂਰੀ ਤਰ੍ਹਾਂ ਦੇ ਨਾਲ ਵਿਰੋਧ ਕੀਤਾ ਜਾਂਦਾ ਤੇ ਇਸੇ ਦੌਰਾਨ ਉਸ ਦੀ ਸੱਸ ਤੇ ਨਨਾਣ ਵੀ ਉੱਥੇ ਆ ਗਈਆਂ ਤੇ ਉਹਨਾਂ ਤਿੰਨਾਂ ਨੇ ਉਸ ਦੀ ਸਾਹ ਰਗ ਦੱਬ ਕੇ ਮਾਰਤਾ। ਤੇ ਫਿਰ ਉਸ ਛੋਟੀ ਭੈਣ ਨੂੰ ਧਮਕਾਇਆ ਜਾਂਦਾ ਕਿ ਉਸ ਦੀ ਵੀਡੀਓ ਉਹਨਾਂ ਦੇ ਕੋਲ ਆ, ਜੇ ਉਸਨੇ ਕਿਸੇ ਨੂੰ ਵੀ ਕੁਝ ਵੀ ਦੱਸਿਆ ਤਾਂ ਹਿਸਾਬ ਲਾ ਲੇ, ਤੇ ਇਸੇ ਵਜ੍ਹਾ ਦੇ ਕਾਰਨ ਉਹ ਚੁੱਪ ਵੀ ਰਹਿੰਦੀ ਆ। ਪਰ ਇਹ ਪੂਰਾ ਸੀਨ ਉਸ ਦੇ ਜ਼ਿਹਨ ਦੇ ਵਿੱਚ ਵੱਸ ਚੁੱਕਿਆ ਸੀ ਤੇ ਇਸੇ ਵਜ੍ਹਾ ਕਰਕੇ ਉਸ ਨੂੰ ਉਹ ਬਾਰ-ਬਾਰ ਸੁਪਨੇ ਦੇ ਵਿੱਚ ਦਿਖਾਈ ਦਿੰਦੇ ਸੀ। ਉਸ ਦੀ ਭੈਣ ਨੂੰ ਮਰੇ ਹੋਏ ਡੇਢ ਮਹੀਨੇ ਤੱਕ ਦਾ ਸਮਾਂ ਹੋ ਚੁੱਕਿਆ ਸੀ ਕਿ ਉਸ ਦੇ ਜੀਜਾ ਦੇ ਦੁਆਰਾ ਉਹਨਾਂ ਦੇ ਘਰ ਦੇ ਵਿੱਚ ਸੰਦੇਸ਼ ਭੇਜਿਆ ਜਾਂਦਾ ਕਿ ਉਹ ਆਪਦੀ ਸਾਲੀ ਨਾਲ ਵਿਆਹ ਕਰਵਾਉਣਾ ਚਾਹੁੰਦਾ। ਜਦੋਂ ਉਸ ਦੁਆਰਾ ਇਹ ਸੁਣਿਆ ਜਾਂਦਾ ਤਾਂ ਉਸ ਦੀ ਰੂਹ ਤੱਕ ਕੰਬ ਜਾਂਦੀ ਆ ਤੇ ਉਸ ਦੇ ਦੁਆਰਾ ਇਸ ਰਿਸ਼ਤੇ ਤੋਂ ਮਨਾ ਕਰ ਦਿੱਤਾ ਜਾਂਦਾ। ਫਿਰ ਘਰ ਵਾਲਿਆਂ ਦੇ ਦੁਆਰਾ ਉਸ ਤੋਂ ਕਾਰਨ ਪੁੱਛਿਆ ਜਾਂਦਾ ਤਾਂ ਉਹ ਪਰਿਵਾਰ ਨੂੰ ਸਭ ਦੱਸ ਦਿੰਦੀ ਹੈ। ਫਿਰ ਇੱਕ ਫਰਵਰੀ ਦੋ ਹਜ਼ਾਰ ਪੱਚੀ ਨੂੰ ਉਹ ਪੂਰਾ ਸੱਚ ਪੁਲਿਸ ਨੂੰ ਦੱਸਦੇ ਨੇ। ਫਿਰ ਐਫ ਆਈ ਆਰ ਦਰਜ ਕਰਨ ਦੇ ਉੱਤੇ ਪੁਲਿਸ ਨੂੰ ਲਗਭਗ ਦਸ ਦਿਨ ਤੱਕ ਦਾ ਸਮਾਂ ਲੱਗ ਜਾਂਦਾ ਤੇ ਆਖਰਕਾਰ ਗਿਆਰਾਂ ਫਰਵਰੀ ਦੋ ਹਜ਼ਾਰ ਪੱਚੀ ਨੂੰ ਮਾਮਲਾ ਦਰਜ ਕਰ ਲਿਆ ਜਾਂਦਾ ਤੇ ਫਿਰ ਸੀ ਜੀ ਐਮ ਸਾਹਿਬ ਦੇ ਦੁਆਰਾ ਇੱਕ ਟੀਮ ਬਣਾ ਕੇ ਤੇਰਾਂ ਅਪ੍ਰੈਲ ਦੋ ਹਜ਼ਾਰ ਪੱਚੀ ਨੂੰ ਛੱਬੀ ਮਿੰਟ ਤੱਕ ਬਲਡੋਜ਼ਰ ਦੇ ਨਾਲ ਖੁਦਾਈ ਕੀਤੀ ਜਾਂਦੀ ਹੈ, ਉਸ ਨੂੰ ਵਾਪਸ ਕੱਢਿਆ ਜਾਂਦਾ, ਪੋਸਟਮਾਰਟਮ ਹੁੰਦਾ, ਪਰ ਹਾਲੇ ਰਿਪੋਰਟ ਆਉਣੀ ਬਾਕੀ ਸੀ। ਪਰ ਜੇ ਉਹ ਲੜਕੀ ਪਹਿਲਾਂ ਹੀ ਹਿੰਮਤ ਦਿਖਾ ਦਿੰਦੀ ਤਾਂ ਸ਼ਾਇਦ ਅੱਜ ਉਸ ਦੀ ਭੈਣ ਵੀ ਜਿਉਂਦੀ ਹੁੰਦੀ। ਸਾਡੀ ਇਸ ਵੀਡੀਓ ਦਾ ਮਕਸਦ ਕਿਸੇ ਨੂੰ ਪਰੇਸ਼ਾਨ ਕਰਨਾ ਨਹੀਂ ਹੈ, ਸਿਰਫ ਜਾਗਰੂਕ ਕਰਨਾ। ਜਾਗਰੂਕ ਰਹੋ, ਸਤਰਕ ਰਹੋ। ਤੁਹਾਡਾ ਇਸ ਪੂਰੀ ਵੀਡੀਓ ਦੇ ਬਾਰੇ ਵਿੱਚ ਕੀ ਕਹਿਣਾ, ਸਾਨੂੰ ਕਮੈਂਟ ਕਰਕੇ ਜਰੂਰ ਦੱਸਿਓ ਤੇ ਨਾਲ ਹੀ ਸਾਡੇ ਚੈਨਲ ਨੂੰ ਫੋਲੋ, ਲਾਈਕ, ਸ਼ੇਅਰ ਜਰੂਰ ਕਰ ਲਿਓ। ਧੰਨਵਾਦ।